ਗੁਰਮੁਖ ਪਿਆਰਿਓ, ਆਪਾਂ ਅੱਜ ਨਾ ਜਿਹੜਾ ਸਹਸਕ੍ਰਿਤੀ ਸ਼ਲੋਕ ਹੈ, ਮੈਂ Labh Singh Mansa ਆਪਣੇ ਫੇਸਬੁੱਕ, YouTube channel ਤੇ ਬਾਕੀ ਆਪਣਾ ਜਿਹੜਾ ਪੇਜ ਹੈ ਉਹਦੇ ਉੱਤੇ ਆਪਾਂ ਪਾ ਰਹੇ ਹਾਂ। ਪੁਰਾਣੀਆਂ ਵੀਡੀਓ ਸੁਣਨ ਲਈ ਤੁਸੀਂ Labh Singh Mansa ਇੰਗਲਿਸ਼ ਦੇ ਵਿੱਚ ਭਰ ਕੇ ਸਰਚ ਕਰ ਸਕਦੇ ਹੋ। ਕੀ ਕਹਿੰਦੇ ਆ ਮਹਾਰਾਜ? ਅਨਿੱਤ ਵਿੱਤੰ ਅਨਿੱਤ ਚਿੱਤੰ, ਜਿਹੜਾ ਧਨ ਹੈ, ਵਿੱਤ ਦਾ ਭਾਵ ਹੁੰਦਾ ਖਜ਼ਾਨਾ, ਅਨਿੱਤ ਦਾ ਭਾਵ ਹੁੰਦਾ ਨਾ ਰਹਿਣ ਵਾਲਾ, ਨਾ ਰਹਿਣ ਵਾਲਾ ਜਿਹੜਾ ਸਾਡਾ ਧਨ ਦੌਲਤ, ਅਨਿੱਤ ਚਿੱਤੰ, ਇਹਦੇ ਬਾਰੇ ਆਸਾਵਾਂ, ਅਨਿੱਤ ਆਸਾ ਬਹੁ ਬਿਧ ਪ੍ਰਕਾਰੰ, ਚਿੰਤਾਵਾਂ ਕਰਨੀਆਂ, ਆਸਾ ਕਰਨੀਆਂ, ਅਨਿੱਤ ਹੇਤੰ ਅਹੰ ਬੰਧੋ ਭਰਮ ਮਾਇਆ, ਇਹ ਸਾਰੇ ਭਰਮ ਦੇ, ਮਾਇਆ ਦੇ ਭਰਮ ਦੇ ਜਿਹੜੇ ਬੰਧਨ ਨੇ। ਤੇ ਮਲਣੋਂ ਵਿਕਾਰ, ਵਿਕਾਰਾਂ ਦੀ ਮੈਲ ਜਿਹੜੀ ਸਾਨੂੰ ਲੱਗਦੀ ਹੈ, ਵਿਸ਼ੇ ਵਿਕਾਰਾਂ ਦੀ, ਨਸ਼ਿਆਂ ਦੀ ਆਦਿ, ਇਹਨਾਂ ਦੇ ਵਿੱਚ ਕੀ ਹੁੰਦਾ ਮਹਾਰਾਜ ਕਹਿੰਦੇ ਮਰਨ ਤੋਂ ਬਾਅਦ ਦੀਆਂ ਜੋਨਾਂ ਨਹੀਂ ਹੈਗੀਆਂ। ਜੋਨਾਂ ਭਾਈ ਫਿਰੰਤ ਜੋਨ ਅਨੇਕ ਜਠਰਾਗਨ, ਇਹ ਲੋਕ ਐਸੀ ਜ਼ਿੰਦਗੀ ਦੇ ਵਿੱਚ ਹੋਣੇ ਕਿਹੜੇ ਜਿਹੜੇ ਖਜ਼ਾਨੇ ਦੇ ਮਾਇਆ ਦਾ ਜਿਹੜੇ ਮਾਇਆ ਦਾ ਹੰਕਾਰ ਕਰਦੇ ਹੈ, ਧਨ ਦੌਲਤ ਦਾ ਹੰਕਾਰ ਕਰਦੇ ਹੈ, ਇਹ ਸਮਝ ਲਓ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਹੁਣੀ ਅਨੇਕ ਜੋਨ ਫਿਰੰਤ ਜੋਨ ਅਨੇਕ ਜਠਰਾਗਨ, ਇਹੀ ਆਵਾਗੌਣ ਦੇ ਵਿੱਚ ਪਏ ਹੋਏ ਨੇ। ਨਹਿ ਸਿਮਰੰਤ ਮਲੀਨ ਬੁੱਧੀਆਂ, ਕਿਉਂਕਿ ਸੱਚ ਤੋਂ ਟੁੱਟੇ ਹੋਏ ਮਲੀਨ ਬੁੱਧੀ ਦੇ ਮਾਲਕ ਉਹ ਲੋਕ ਹੁੰਦੇ ਹਨ। ਹੇ ਗੋਬਿੰਦ ਕਰਤ ਮਇਆ ਨਾਨਕ ਪਤ ਉਧਾਰਨ ਸਾਧ ਸੰਗ ਮਾਹੇ। ਗੋਬਿੰਦ, ਹੇ ਪ੍ਰਮਾਤਮਾ ਵਾਹਿਗੁਰੂ, ਸਾਡੇ ਤੇ ਕਿਰਪਾ ਕਰੋ। ਨਾਨਕ ਪਤਿਤ ਉਧਾਰਨ ਸਾਧ ਸੰਗ ਮਾ, ਜਿਹੜਾ ਪਾਪੀਆਂ ਨੂੰ, ਡਿੱਗਿਆਂ ਹੋਇਆਂ ਨੂੰ, ਭਾਵ ਇਹਨਾਂ ਵਿਸ਼ੇ ਵਿਕਾਰਾਂ ਦੇ ਵਿੱਚ, ਧਨ ਦੌਲਤ ਦੇ ਵਿੱਚ ਖੱਚਤ ਹੋਏ ਲੋਕਾਂ ਨੂੰ ਜੇ ਬਚਾ ਸਕਦਾ ਹੈ, ਭਾਵ ਇਹਨਾਂ ਤੋਂ ਬਾਹਰ ਕੱਢ ਸਕਦਾ ਹੈ, ਤਾਂ ਸਮਝ ਲਓ ਵੀ ਉਹ ਕੀ ਹੈ, ਸਾਧ ਸੰਗਮ ਹੈ। ਉਹ ਗੁਰੂ ਦਾ ਸੰਗ, ਸਾਧੂਆਂ ਦੀ ਸੰਗਤ ਹੀ ਸਾਨੂੰ ਬਚਾ ਸਕਦੀ ਹੈ। ਗਿਰੰਤ ਗਿਰ ਪਤਿਤ ਪਤਾਲੰ, ਕਹਿੰਦੇ ਪਹਾੜ ਤੋਂ ਡਿੱਗਿਆ ਹੋਵੇ, ਗਿਰੰਤ ਗਿਰ, ਗਿਰ ਪਹਾੜ, ਪਤਿਤ ਪਤਾਲੰ, ਪਤਾਲ ਦੇ ਵਿੱਚ ਜਾ ਡਿੱਗੇ। ਜੇ ਲੰਤ ਜੇ ਦੀਪ ਵੈਸੁਅੰਤਰਾ, ਤੇ ਅੱਗ ਦੇ ਵਿੱਚ ਸੜ ਰਿਹਾ ਹੋਵੇ ਬੰਦਾ, ਪਹਾੜ ਤੋਂ ਡਿੱਗਿਆ ਦੁਖੀ ਹੋ ਰਿਹਾ ਹੋਵੇ, ਪਹਾੜ ਤੋਂ ਡਿੱਗ ਕੇ ਡੂੰਘੀ ਖੱਡ ਦੇ ਵਿੱਚ ਡਿੱਗ ਜਾਵੇ ਤੇ ਅੱਗ ਦੇ ਵਿੱਚ ਸੜ ਰਿਹਾ ਹੋਵੇ। ਬਹੰਤ ਅਗਾਹ ਤੋਯੰ ਤਰੰਗੰ, ਅਗਾਹ ਬੇਥਾ ਬਹੰਤ ਚੱਲ ਰਹੇ ਪਾਣੀ।